ਜਿਹੜਾ ਪ੍ਰਯਾਸ ਇਹਦੇ ਬਾਰੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਲਈ ਜਿਹੜੀ ਅਸੀਂ ਪਿੰਡਾਂ ਦੇ ਵਿੱਚ, ਮੁਹੱਲਾ ਵਾਈਜ਼, ਸ਼ਹਿਰਾਂ ਦੇ ਵਿੱਚ ਜਿਹੜੀਆਂ ਵੀਡੀਸੀ ਕਮੇਟੀਆਂ ਅਸੀਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਤਹਿਤ ਪਬਲਿਕ ਨੂੰ ਅਸੀਂ ਪੂਰਾ ਗਾਈਡ ਕੀਤਾ ਕਿ ਤੁਸੀਂ ਆਪ ਆਪਣੇ ਇਲਾਕੇ ਦੇ ਵਿੱਚ ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ਾ ਖਾਂਦੇ ਨੇ, ਉਹਨਾਂ ਨੂੰ ਲਿਆਓ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦਾ ਨਸ਼ਾ ਛੁਡਾਈਏ। ਤੇ ਜਿਹੜੇ ਸਮਗਲਰ ਨੇ, ਲਿਆ ਕੇ ਨਸ਼ਾ ਵੇਚਦੇ ਨੇ, ਸਪਲਾਇਰ ਨੇ, ਉਹਨਾਂ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਜਿਹੜਾ ਐਕਸ਼ਨ ਲਿਆ ਜਾਵੇ। ਤੇ ਜਿਹੜੀਆਂ ਉਹਨਾਂ ਨੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਜਾਇਦਾਦਾਂ ਦੀ ਕੁਰਕੀ ਕਰਾਈਏ ਤੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਐਕਸ਼ਨ ਲਈਏ। ਇਸ ਸੰਬੰਧ ਦੇ ਵਿੱਚ ਇੱਕ ਅਵੇਅਰਨੈਸ ਸੈਮੀਨਾਰ ਜਿਹੜਾ ਇੱਥੇ ਰੱਖਿਆ, ਉਹਦੇ ਸੰਬੰਧੀ ਲੋਕਾਂ ਨੂੰ ਨਾਲ ਗਾਈਡ ਕਰਾਂਗੇ, ਲੋਕਾਂ ਦੀਆਂ ਨਾਲ ਜਿਹੜੀਆਂ ਨੇ ਗੱਲਾਂ ਬਾਤਾਂ ਸੁਣਾਂਗੇ ਕਿ ਉਹਨਾਂ ਨੂੰ ਮੁਸ਼ਕਲ ਕੀ ਆਉਂਦੀ। ਇਹ ਨਸ਼ਾ ਜਿਹੜਾ ਸਾਰੀ ਪਬਲਿਕ ਦੇ ਨਾਲ ਮਿਲ ਕੇ, ਸਾਰੇ ਲੋਕਾਂ ਦੇ ਨਾਲ ਮਿਲ ਕੇ ਹੀ ਜਿਹੜਾ ਇਹ ਖਤਮ ਹੋਏਗਾ, ਤਾਂ ਕਿ ਪਿੰਡਾਂ ਦੇ ਵਿੱਚ ਲੋਕ, ਉਹਨਾਂ ਬੱਚੇ ਜਿਹੜੇ ਗੁੰਮਰਾਹ ਹੋਏ ਨੇ, ਪੂਰੀ ਅਵੇਅਰਨੈਸ ਲਈ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ, ਜਿਹੜੇ ਬੱਚੇ ਨਸ਼ਾ ਖਾਂਦੇ ਨੇ ਉਹਨਾਂ ਦੇ ਮਾਪਿਆਂ ਨੂੰ ਵੀ ਪਤਾ ਹੈ ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਨੇ। ਉਹ ਅੱਗੇ ਪੁਲਿਸ ਨੂੰ ਇਤਲਾਹ ਦੇਣ, ਉਹ ਜਿਹੜੇ ਫੜੇ ਜਾਣ। ਜਿਹੜੇ ਲੋਕ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਨੇ, ਚੰਗੀ ਗੱਲ ਹੈ, ਉਹ ਪਿੰਡਾਂ ਦੇ ਵਿੱਚ ਚੋਰੀਆਂ ਵੀ ਨਹੀਂ ਹੋਣਗੀਆਂ। ਜਦੋਂ ਠੀਕਰੀ ਪਹਿਰਾ ਲੱਗਾ, ਮਾੜਾ ਅਨਸਰ ਪਿੰਡਾਂ 'ਚ ਵੀ ਨਹੀਂ ਵੜੇਗਾ ਤੇ ਨਾ ਹੀ ਕੋਈ ਜਿਹੜਾ ਨਸ਼ਾ ਤਸਕਰ ਉਹ ਪਿੰਡਾਂ ਦੇ ਵਿੱਚ ਵੜੇਗਾ। ਪਰ ਇਹਦੇ ਵਿੱਚ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਦਾ ਬੱਚੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਅੱਗੇ ਹੋ ਕੇ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ ਕਿ ਉਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹੜਾ ਬੰਦਾ ਸਪਲਾਇਰ। ਜੇ ਆਪਾਂ ਸਾਰੇ ਇਕਜੁੱਟ ਹੋਵਾਂਗੇ, ਪ੍ਰੈਸ ਹੋਏਗੀ, ਸਾਡੇ ਸਮਾਜ ਸੇਵੀ ਲੋਕ ਨਾਲ ਇਕੱਠੇ ਹੋਣਗੇ, ਪੁਲਿਸ ਦੇ ਨਾਲ, ਤੇ ਤਾਂ ਹੀ ਜਿਹੜੇ ਆਪਾਂ ਇਹ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਫੜ ਦਾਂਗੇ। ਇੱਦਾਂ ਦੀਆਂ ਧਮਕੀਆਂ ਦਿੰਦੇ ਨੇ, ਉਹ ਅਸੀਂ ਬਹੁਤੇ ਫੜੇ ਹੋਏ ਨੇ। ਜਿਹੜੇ ਇਹ ਉਹਨਾਂ ਦੇ ਜਿਹੜੇ ਮੇਨ ਲੀਡਰ ਹੈ, ਜਿਨ੍ਹਾਂ ਦੇ ਉਹ ਨਾਂ ਲੈਂਦੇ ਨੇ, ਉਹ ਅਸੀਂ ਫੜੇ ਹੋਏ ਨੇ। ਇਹ ਕਈ ਲੋਕਲ ਲੈਵਲ ਤੇ ਕੋਈ ਬੰਦੇ ਜਿਹੜੇ ਕਰਦੇ ਰਹਿੰਦੇ ਨੇ, ਉਹ ਸਾਡਾ ਬਕਾਇਦਾ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਇਸ ਚੀਜ਼ ਤੇ ਲੱਗਣਗੀਆਂ। ਉਹਨਾਂ ਦੇ ਅਸੀਂ ਨੰਬਰ ਟਰੇਸ ਕਰਕੇ, ਟੈਕਨੀਕਲੀ ਤਰੀਕੇ ਨਾਲ ਟਰੇਸ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।